ਹੈਲੋ ਜੀ, ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Tiwana Family ਦੇ ਵਿੱਚ। ਹਾਂਜੀ, ਆਪਣੇ ਬਲੌਗ ਦੀ ਹੋ ਗਈ ਸਟਾਰਟਿੰਗ, ਮਾਰਨਿੰਗ ਦਾ ਟਾਈਮ ਸੀਗਾ। ਅੱਜ ਕੰਮ ਕਾਰ ਇੰਨੇ ਜ਼ਿਆਦਾ ਸੀ ਕਰਨ ਵਾਲੇ ਨਾ, ਬਟ ਇਹ ਆ ਵੀ ਕੁਛ ਹੋਏ ਅਤੇ ਕੁਛ ਰਹਿ ਗਏ। ਰਹਿ ਇਸ ਲਈ ਗਏ ਕਿਉਂਕਿ ਪਹਿਲਾਂ ਤਾਂ ਕੱਪੜੇ ਕਾਫੀ ਧੋਣ ਵਾਲੇ ਸੀਗੇ, ਉਹ ਵੀ ਲਾਈਟ ਚਲੇ ਗਈ। 2 ਘੰਟੇ ਵੇਟ ਕਰਨ ਤੋਂ ਬਾਅਦ ਫਿਰ ਹੁਣ ਆਪਾਂ ਨਹਾ ਧੋ ਕੇ ਜੀ ਹੋ ਗਏ ਫ੍ਰੀ, ਕਿਉਂਕਿ ਸ਼ਾਇਦ ਲਾਈਟ ਦਾ ਲੱਗ ਗਿਆ ਕੱਟ, ਕਿਉਂਕਿ ਕੱਪੜੇ ਕਾਫੀ ਸੀਗੇ ਧੋਣ ਵਾਲੇ, ਕੁਛ ਧੋਤੇ ਗਏ, ਕੁਛ ਰਹਿ ਗਏ। ਫਿਰ ਤਾਂ ਕਰਕੇ ਹੁਣ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਫਿਰ ਹੁਣ ਇਹ ਸੀਗਾ ਵੀ ਫਿਰ ਹੁਣ ਲਾਈਟ ਦਾ ਤਾਂ ਪਤਾ ਨਹੀਂ ਹੈਗਾ, ਬਟ ਨਹਾ ਧੋ ਕੇ ਹੁਣ ਧੁੱਪ ਸੇਕਦੇ ਹਾਂ। ਅੱਜ ਬਹੁਤ ਦਿਨਾਂ ਬਾਅਦ ਧੁੱਪ ਨਿਕਲੀ ਆ, ਅਤੇ ਫਿਰ ਹੁਣ ਧੁੱਪ 'ਚ ਬੈਠ ਕੇ ਨਾਲੇ ਫਿਰ ਕਰਦੇ ਹਾਂ ਸ਼ਾਮ ਦੇ ਕੰਮ ਕਾਰ। ਕੰਮ ਕਾਫੀ ਹੈਗੇ ਸੀਗੇ ਅੱਜ, ਪਰ ਹੁਣ ਇਹ ਦੇਖਦੇ ਹਾਂ ਵੀ ਕਿਹੜਾ ਅੱਜ ਹੁੰਦਾ ਅਤੇ ਕਿਹੜਾ ਕੱਲ੍ਹ ਹੁੰਦਾ ਏ। ਜਿੰਨੀਆਂ ਕੁ ਛੁੱਟੀਆਂ ਕੱਟੀਆਂ ਹੋਈਆਂ ਨੇ ਨਾ, ਫਿਰ ਉਨੇ ਕੁ ਕੰਮ ਵੀ ਇਕੱਠੇ ਹੋਏ ਹੋਏ ਨੇ। ਚਲੋ ਜੀ, ਹੁਣ ਮਿਲਦੇ ਹਾਂ, ਨਾਲੇ ਹੋਰ ਕੋਈ ਕੰਮ ਕਾਰ ਦੇਖਦੇ ਹਾਂ ਫਿਰ ਕੀ ਕਰਦੇ ਹਾਂ, ਹੁਣ ਇਹ ਬਾਅਦ 'ਚ ਪਤਾ ਲੱਗੂਗਾ।
ਹਾਂਜੀ, ਜਿਵੇਂ ਮੈਂ ਤੁਹਾਨੂੰ ਦੱਸ ਕੇ ਹਟੀ ਸੀਗੀ ਨਾ ਵੀ ਅੱਜ ਬਹੁਤ ਦਿਨਾਂ ਤੋਂ ਬਾਅਦ ਧੁੱਪ ਨਿਕਲੀ ਸੀਗੀ, ਪਰ ਇਹ ਵੀ ਸੀ ਵੀ ਕਿਤੇ ਨਜ਼ਰ ਹੀ ਨਾ ਲੱਗ ਜਾਵੇ, ਹੈ ਨਾ। ਧੁੱਪ ਬਹੁਤ ਸੋਹਣੀ ਨਿਕਲੀ ਸੀ। ਧੁੱਪ ਦੇ ਵਿੱਚ ਨਾ ਇਨਸਾਨਾਂ ਨੂੰ ਤਾਂ ਕੀ ਜੀ, ਹਰ ਇੱਕ ਚੀਜ਼ ਨੂੰ ਹੈ ਨਾ, ਕਹਿੰਦੇ ਹੁੰਦੇ ਨੇ ਵੀ ਜਿਵੇਂ ਧੁੱਪ ਲਈ ਹਰ ਚੀਜ਼ ਤਰਸਦੀ ਹੋਵੇ। ਇੱਥੇ ਤੁਹਾਨੂੰ ਵੀਡੀਓ ਦੇ ਵਿੱਚ ਨਹੀਂ ਨਜ਼ਰ ਪੈ ਰਿਹਾ, ਮਤਲਬ ਉਹ ਜਿਹੜੀ ਕੰਧ ਸੀ ਨਾ ਆਪਣੀ ਆਹ ਵਾਲੀ, ਇਹਦੇ 'ਤੇ ਨਾ ਮਖਿਆਲ ਉੱਡਿਆ ਹੋਇਆ ਸੀਗਾ। ਉਹ ਵੀ ਐਂ ਕੰਧ 'ਤੇ, ਮਤਲਬ ਜਿਵੇਂ ਇੱਕ ਜਗ੍ਹਾ ਬੈਠ ਜਾਂਦਾ, ਚਲੋ ਉਹ ਤਾਂ ਦਿਖ ਜਾਂਦਾ ਹੁੰਦਾ ਏ। ਇਹ ਨਾ ਸਾਰੀ ਕੰਧ ਦੇ ਉੱਪਰ ਐਂ ਸੀਗਾ, ਉੱਡਿਆ ਜਿਹਾ ਫਿਰਦਾ ਸੀ। ਕੋਈ ਬੈਠ ਗਈ, ਮਤਲਬ ਵਿੱਚ ਮੱਖੀਆਂ ਬੈਠੀਆਂ ਸੀਗੀਆਂ, ਵਿੱਚ ਉੱਡਦੀਆਂ ਫਿਰਦੀਆਂ ਸੀ। ਅਤੇ ਅਸੀਂ ਐਂ ਗੱਲਾਂ ਕਰਦੇ ਸੀ, ਮੈਂ ਕਿਹਾ ਦੇਖ ਲਾ ਪਤਾ ਨਹੀਂ ਇਹਨਾਂ ਨੂੰ ਵੀ ਐਂ ਹੋਣਾ ਨਾ ਵੀ ਧੁੱਪ ਨਿਕਲੂਗੀ ਵੀ ਫਿਰ ਅਸੀਂ ਵੀ ਤਾਂ ਕਰਕੇ ਧੁੱਪ ਦੀ ਪਤਾ ਨਹੀਂ ਕਿੰਨੇ ਕੁ ਦਿਨਾਂ ਤੋਂ ਉਡੀਕ ਸੀਗੀ। ਉੱਥੇ ਡੈਡੀ ਦਾ ਮੰਜਾ ਡਾਹਿਆ ਹੁੰਦਾ, ਉਹ ਬਹਿ ਜਾਂਦੇ ਹੁੰਦੇ ਨੇ। ਆਹ ਦੇਖੋ ਜੀ, ਧੁੱਪ ਦੇ ਵਿੱਚ ਨਾ ਬੈਠੀਆਂ ਬੈਠੀਆਂ ਫਿਰ ਇਹ ਆਹ ਬੂਟੇ ਦੀ ਉਹਦੇ ਵਿੱਚ ਜੜ੍ਹ ਦੇ ਵਿੱਚ ਲਗਾ ਲਿਆ ਸੀ ਇਹਨਾਂ ਨੇ ਆਪਦਾ ਛੱਤਾ ਜਿਹਾ ਇਹ। ਪਰ ਹੁਣ ਸਾਨੂੰ ਇਹ ਸੀਗਾ, ਡੈਡੀ ਕਹਿੰਦੇ ਸੀਗੇ, ਕਹਿੰਦੇ ਵੀ ਦੇਖ ਲਓ ਧੂਣਾ ਜਿਹਾ ਕਰਕੇ ਉਡਾ ਦਿੰਦੇ ਹਾਂ, ਕਿਉਂਕਿ ਇਹ ਕਈ ਵਾਰੀ ਨਾ ਇਹ ਹੁੰਦਾ ਨਾ ਵੀ ਮਖਿਆਲ ਦਾ ਵੀ ਇਹ ਇੱਕ ਜਗ੍ਹਾ ਹੀ ਹੁਣ ਠੰਡ ਕਰਕੇ ਵੀ ਥੋੜ੍ਹਾ ਜਿਹਾ ਇਹ ਹੁੰਦਾ ਵੀ ਕਿਤੇ ਲੱਗਿਆ ਹੀ ਨਾ ਰਹਿ ਜਾਵੇ, ਹੈ ਨਾ। ਵੀ ਕਈ ਹੁਣ ਆਪਾਂ ਵਿਹੜੇ ਦੇ ਵਿੱਚ ਤਾਂ ਫਿਰਦੇ ਹਾਂ ਤਾਂ ਅਚਾਨਕ ਕਈ ਵਾਰੀ ਪਤਾ ਵੀ ਨਹੀਂ ਚੱਲਦਾ ਹੈਗਾ ਵੀ ਲੱਗਿਆ ਹੋਇਆ, ਕਿਉਂਕਿ ਕਈ ਵਾਰੀ ਕੋਈ ਵੀ ਦਿਮਾਗ ਦੇ ਵਿੱਚ ਵੀ ਨਹੀਂ ਆਉਂਦਾ ਹੈਗਾ। ਇੰਨਾ ਜਾਣੀ ਜ਼ਿਆਦਾ ਛੋਟਾ ਵੀ ਨਹੀਂ ਸੀ, ਫਿਰ ਵੀ ਕਾਫੀ ਸਾਰੀਆਂ ਮੱਖੀਆਂ ਸੀਗੀਆਂ। ਡੈਡ ਜੀ ਲੱਗੇ ਸੀ ਬਸ ਧੂਣਾ ਕਰਨ। ਉਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਨਾ ਵੀ ਕੱਪੜੇ, ਜਿਵੇਂ ਮੈਂ ਤੁਹਾਨੂੰ ਦੱਸਿਆ ਨਾ ਵੀ ਬਹੁਤ ਸਾਰੇ ਧੋਣ ਵਾਲੇ ਹੋਏ ਪਏ ਸੀਗੇ ਨਾ। ਅੱਜ ਧੁੱਪ ਦਾ ਵੀ ਲਾਹਾ ਸੀਗਾ, ਕੁਛ ਇਹ ਸੀਗਾ ਵੀ ਚਲ ਸੁੱਕ ਜਾਣਗੇ ਸਮਾਰ ਕੇ ਨਾ। ਸਾਰੀਆਂ ਤਾਰਾਂ ਫੁੱਲ ਕੀਤੀਆਂ ਪਈਆਂ ਸੀਗੀਆਂ, ਸਾਰੇ ਕੱਪੜੇ ਇੰਨੇ ਫੋਲ ਫਲੀਏ ਹੋਏ ਪਏ ਸੀਗੇ ਵੀ ਐਂ ਵੀ ਕਿਉਂਕਿ ਲਾਈਟ ਕਰਕੇ ਥੋੜ੍ਹਾ ਜਿਹਾ ਇਹ ਆ, ਹੁਣ ਆਪਣੇ ਨਾ ਮਤਲਬ ਤਕਰੀਬਨ ਜ਼ਿਆਦਾਤਰ ਲਾ ਹੀ ਦਿੰਦੇ ਨੇ ਦਿਨ ਦੇ ਵਿੱਚ ਇੱਕ ਦੋ ਵਾਰੀ ਕੱਟ। ਕੋਈ ਉਹ ਦਿਨ ਇੱਦਾਂ ਹੁੰਦਾ ਏ ਵੀ ਜਿਸ ਦਿਨ ਨਹੀਂ ਲੱਗਦਾ ਹੈਗਾ, ਨਹੀਂ ਬਹੁਤ ਘੱਟ ਲਗਾਉਣ ਲੱਗ ਗਏ, ਕਿਉਂਕਿ ਫਿਰ ਦਿੱਕਤ ਜਿਹੀ ਆ ਜਾਂਦੀ ਹੈ ਕੰਮਾਂ ਕਾਰਾਂ ਦੇ ਵਿੱਚ। ਚਲੋ ਐਂ ਹੁੰਦਾ ਬੇਸ਼ੱਕ ਆਪਾਂ ਕਹਿ ਦਿੰਦੇ ਹਾਂ ਵੀ ਸਰਦੀਆਂ ਦੇ ਵਿੱਚ ਲਾਈਟ ਦੀ ਲੋੜ ਘੱਟ ਹੁੰਦੀ ਆ, ਪਰ ਜਿਹੜੇ ਕੰਮ ਜ਼ਰੂਰੀ ਨੇ ਜੀ ਉਹ ਤਾਂ ਜ਼ਰੂਰੀ ਹੋਈ ਨੇ। ਫਿਰ ਇੱਥੇ ਮੈਨੂੰ ਇਹ ਸੀਗਾ, ਮੈਂ ਕਿਹਾ ਵੀ ਚੱਲ ਅੱਜ ਧੁੱਪ ਤਾਂ ਵਧੀਆ, ਧੁੱਪ ਸੇਕ ਕੇ ਮੰਮੀ ਲੱਗ ਗਈ ਸੀ ਸਬਜ਼ੀ ਦੀ ਤਿਆਰੀ ਕਰਨ ਸ਼ਾਮ ਦੀ। ਆਲੂ ਮਟਰ ਬਣਾਉਣੇ ਸੀਗੇ ਅੱਜ, ਉਹ ਕਹਿੰਦੇ ਚੱਲ ਮੈਂ ਮਸਾਲਾ ਤਿਆਰ ਕਰ ਦਿੰਦੀ ਹਾਂ, ਕਿਉਂਕਿ ਜੀ ਇਹ ਕੰਮ ਤਾਂ ਸਭ ਤੋਂ ਜ਼ਰੂਰੀ ਆ। ਕਹਿੰਦੇ ਹੁੰਦੇ ਨੇ ਵੀ ਹੋਰ ਸਭ ਚੀਜ਼ਾਂ ਬਿਨਾਂ ਸਰਜੂ, ਸਿਰਫ ਇੱਕ ਖਾਏ ਬਿਨਾਂ ਨਹੀਂ ਸਰਦਾ ਹੈਗਾ। ਮੰਮੀ ਬਸ ਉਹੀ ਤਿਆਰੀ ਕਰਨ ਲੱਗੇ ਸੀ। ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਹਜੇ ਥੋੜ੍ਹਾ ਟਾਈਮ ਹੈਗਾ। ਜਿਵੇਂ ਨਾ ਇਹ ਹੁੰਦਾ ਵੀ ਧੁੱਪ ਨਿਕਲਦੀ ਆ ਜੀ, ਫਿਰ ਥੋੜ੍ਹਾ ਜਿਹਾ ਦਿਨ ਦਾ ਫਰਕ ਪੈ ਜਾਂਦਾ ਹੈ ਨਾ, ਵੱਡਾ ਲੱਗਦਾ ਹੁੰਦਾ। ਨਹੀਂ ਤਾਂ ਘੰਟੇ ਤੋਂ ਉਹੀ ਹੁੰਦੇ ਨੇ, ਪਰ ਦਿਨ ਛੋਟਾ ਲੱਗਣ ਲੱਗ ਜਾਂਦਾ। ਇੱਥੇ ਮੇਰੇ ਇੱਕ ਕਟਰਾਈ ਦੇ ਸੂਟ ਸੀਗੇ, ਜਿਵੇਂ ਵੈਲਵਟ ਦੇ ਸੀਗੇ, ਉਹ ਤਾਂ ਮੈਂ ਉੱਥੇ ਪੇਕੇ ਸਟਿਚ ਕਰਵਾ ਲਏ ਸੀਗੇ ਜੀ ਭਾਬੀ ਤੋਂ। ਇੱਕ ਦਿਨ ਭਾਬੀ ਦਾ ਪੂਰਾ ਲਾਹਾ ਲਿਆ ਨਾ ਵੀ ਸਾਰੇ ਜੀ, ਉਹ ਭਾਬੀ ਮਤਲਬ ਸਾਊ ਬਹੁਤ ਨੇ, ਉਹਨਾਂ ਨੇ ਮੇਰੇ ਸਿਲਾਈ ਕਰਤੇ ਸੀਗੇ। ਮੈਨੂੰ ਕਹਿੰਦੇ ਚਲ ਬੈਠ ਕੇ ਗੱਲਾਂ ਸੁਣਾ। ਨਾਲੇ ਅਸੀਂ ਨਣਦ ਭਰਜਾਈ ਨੇ ਖੂਬ ਗੱਲਾਂ ਮਾਰੀਆਂ ਹੈ ਨਾ, ਖੂਬ ਚੁਗਲੀਆਂ ਨਹੀਂ ਕਹਿ ਸਕਦੇ, ਬਸ ਜੀ ਖੂਬ ਦਿਨ ਦੇ ਵਿੱਚ ਆਪਦਾ ਗੱਲਾਂ ਬਾਤਾਂ ਕੀਤੀਆਂ, ਨਾਲੇ ਆਪਦਾ ਦੋਨੇ ਸੂਟ ਮੇਰੇ ਸਟਿਚ ਹੋ ਗਏ ਸੀਗੇ। ਹੁਣ ਇਹ ਮੇਰੇ ਨਾਲ ਕਟਰਾਈ ਵਾਲੇ ਰਹਿੰਦੇ ਸੀ, ਮੈਂ ਕਿਹਾ ਵੀ ਚਲੋ ਜਿਸ ਧੁੱਪਾ ਦੇਖਦੇ ਹਾਂ, ਕਟਿੰਗ ਕਰ ਲੈਂਦੇ ਹਾਂ, ਵੀ ਹੁਣ ਇੱਕ ਹੁੰਦਾ ਜਾਂ ਦੋ ਹੁੰਦੇ ਨੇ, ਫਿਰ ਇਹ ਦੇਖਦੇ ਹਾਂ। ਇਹ ਮੇਰਾ ਹੈਗਾ ਸੀਗਾ ਮੈਚਿੰਗ ਸੂਟ ਕਟਰਾਈ ਦਾ, ਇੱਕ ਹੈਗਾ ਆਲ ਓਵਰ। ਹੁਣ ਮੈਂ ਕਿਹਾ ਵੀ ਚੱਲ ਜੇ ਇੱਕ ਹੋ ਗਿਆ, ਕਿਉਂਕਿ ਕਟਿੰਗ ਕੀਤੇ ਹੋਏ ਜੀ ਫਿਰ ਇਹ ਹੋ ਜਾਂਦਾ ਵੀ ਚਲੋ ਸਟਿਚ ਹੋ ਹੀ ਜਾਂਦੇ ਨੇ। ਹੁਣ ਜਿਵੇਂ ਦਿਨਾਂ ਦਾ ਵੀ ਫਰਕ ਆ ਨਾ, ਹੁਣ ਥੋੜ੍ਹਾ ਜਿਹਾ ਤਾਂ ਕਰਕੇ ਵੀ ਘੱਟ ਟਾਈਮ ਜਿਹਾ ਹੋ ਜਾਂਦਾ, ਪਰ ਇਹ ਸੀਗਾ ਵੀ ਚਲੋ ਸਟਿਚ ਕਰ ਲੈਂਦੇ ਹਾਂ, ਕਦੇ ਨਾ ਕਦੇ ਤਾਂ ਜੀ ਵਾਰੀ ਵਿੱਚ ਆ ਹੀ ਜਾਂਦੀ ਹੁੰਦੀ ਆ। ਅੱਜ ਤਾਂ ਜੀ ਮਿੰਨੀ ਬਲੌਗ ਹੀ ਸੀਗਾ। ਹੁਣ ਆਪਾਂ ਤਕਰੀਬਨ ਕੋਸ਼ਿਸ਼ ਕਰਿਆ ਕਰਾਂਗੇ ਵੀ ਡੇਲੀ ਰੱਖੀਏ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।